ਉਹ ਚਾਹ ਪੀ ਪੀ ਗਰਮ ਹੋ ਜਾਂਦਾ ਵਾ, ਕੋਈ ਕੰਮ ਧੰਦਾ ਕੀਤਾ ਕਿ ਨਹੀਂ?
ਯਾਰ ਕਰ ਤੇ ਆਇਆ ਸਾਰੇ ਪੈਲਸ ਦੇ ਵਾਲੇ ਨੂੰ ਮੈਂ ਕਹਿ ਇੰਨੀ ਗੱਲ, ਮੈਂ ਕਿਹਾ ਵੀ ਬੰਦਾ ਸਾਡਾ ਦੋ ਸੌ ਆ ਤੇ ਢਾਈ ਸੌ ਵੀ ਹੋ ਸਕਦਾ, ਤੂੰ ਆਪਣੀ ਭਾਈ ਤਿਆਰੀ ਰੱਖੀ।
ਵੇ ਭਾਈ ਗੱਲ ਸੁਣ ਲੈ, ਤੂੰ ਆ ਮੁੰਡੇ ਦਾ ਚਾਚਾ, ਜ਼ਿੰਮੇਵਾਰੀ ਸਾਰੀ ਤੇਰੇ ਤੇ ਆ, ਤੂੰ ਜਾਣੇ ਤੇਰਾ ਜਾਣੇ ਕੰਮ।
ਤੇ ਜਿਹੜਾ ਮੇਨ ਕੰਮ ਉਹ ਤੇ ਤੂੰ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ। ਹਾਂਜੀ ਹਾਂਜੀ, ਆਜੋ, ਲੰਘ ਆਓ ਜੀ।
ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਬੈਠੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਭਾਈ ਠੀਕ ਹੈ ਜੀ?
ਹਾਂਜੀ, ਕੱਲ ਤੁਹਾਡਾ ਫੋਨ ਆਇਆ ਸੀ ਤੇ ਉਸ ਸਿਲਸਿਲੇ ਚ ਆਇਆ ਜੀ ਮੈਂ।
ਹਾਂ, ਅੱਛਾ ਅੱਛਾ, ਠੀਕ ਹੈ। ਗਰੁੱਪ ਵਾਲੇ ਜੋ?
ਹਾਂਜੀ।
ਗਰੁੱਪ ਵਾਲੇ ਆਪਾਂ ਬੁਲਾਏ।
ਉਹ ਲੈ ਫਿਰ ਤੁਸੀਂ ਨੇੜੇ ਹੋ ਕੇ ਬੈਠੋ ਮਹਾਰਾਜ, ਆਜੋ ਆਜੋ, ਇੱਧਰ ਹੋ ਜਾਓ।
ਹਾਂ,
ਠੀਕ ਹੈ ਜੀ, ਹਾਂਜੀ।
ਤੇ ਭਾਈ ਤੁਹਾਡੀ ਕੋਈ ਵੀਡੀਓ ਹੈ ਗਰੁੱਪ ਦੀ?
ਹਾਂ
ਵੀਡੀਓ ਵਿਖਾਵਾਂਗੇ, ਸਾਰਾ ਕੁਝ ਹੈਗਾ ਵਾ। ਤੁਹਾਨੂੰ ਆਪਣਾ ਗਰੁੱਪ ਵਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਜਿਹੜੇ ਟੌਪ ਦੇ ਪੰਜ ਜਿਹੜੇ ਸੱਭਿਆਚਾਰਕ ਗਰੁੱਪ ਆ ਨਾ, ਉਹਨਾਂ ਚੋਂ ਦੂਜੇ ਨੰਬਰ ਤੇ ਮੇਰਾ ਗਰੁੱਪ ਆ ਜੀ।
ਕਿਆ ਬਾਤ ਹੈ।
ਵਧੀਆ ਫਿਰ ਤੇ।
ਠੀਕ ਹੈ ਜੀ। ਪ੍ਰੋਗਰਾਮ ਕਰਾਮ ਕਰਾਂਗੇ, ਤੁਹਾਡੇ ਇਲਾਕੇ ਦੇ ਵਿੱਚ ਉਹੋ ਜਿਹਾ ਪ੍ਰੋਗਰਾਮ ਨਹੀਂ ਹੋਇਆ ਹੋਊਗਾ, ਕਿਉਂਕਿ ਜੇ ਤੁਸੀਂ ਸਾਡੇ ਤੱਕ ਪਹੁੰਚ ਕੀਤੀ ਹੈ ਤੇ ਤੁਹਾਨੂੰ ਕੁਆਲਿਟੀ ਦਵਾਂਗੇ।
ਓ ਵਧੀਆ ਫਿਰ। ਠੀਕ ਠੀਕ।
ਠੀਕ ਹੈ ਜੀ।
ਹਾਂ, ਕੋਈ ਕੋਈ ਵੀਡੀਓ ਦਿਖਾਓ ਹੈਗੀ ਤੇ।
ਬਾਕੀ ਤੁਹਾਨੂੰ ਦਿਖਾ ਦਿੰਦੇ। ਵੇਖੋ ਜੀ, ਜਿਹੜੇ ਆਰਟਿਸਟ ਨੇ, ਲੜਕੀ ਲੜਕੀਆਂ ਇੱਕੋ ਜਿਹੇ ਕੱਦ, ਉੱਚੇ ਲੰਮੇ ਗੱਭਰੂ ਜਵਾਨ, ਤੇ ਪ੍ਰੋਗਰਾਮ ਦੇ ਵਿੱਚ ਆ ਵੇਖੋ ਜੀ, ਇਹ ਆ ਵੇਖੋ,
ਹਮ, ਉਹ ਯਾਰ ਚਾਚੇ ਨੂੰ ਵਿਖਾ ਦੇ ਮੁੰਡੇ ਦੇ ਨੂੰ, ਇਹਨੇ ਪਸੰਦ ਕਰਨਾ ਗਰੁੱਪ ਜਿਹੜਾ ਵੀ ਆ।
ਹੂੰ, ਅੱਛਾ,
ਆ ਵੇਖੋ ਜੀ।
ਹਾਂ ਠੀਕ ਠੀਕ ਹੈ, ਪਰ ਮੇਰੀ ਸੁਣ ਗੱਲ ਬਈ, ਡਾਂਸਰਾਂ ਚੰਗੀਆਂ ਹੋਣੀਆਂ ਚਾਹੀਦੀਆਂ।
ਹੂੰ ਇੱਕ ਬੇਨਤੀ ਹੈ ਜੀ, ਅਸੀਂ ਆਪਣੇ ਕਲਾਕਾਰਾਂ ਨੂੰ ਨਾ ਸਤਿਕਾਰ ਨਾਲ ਕਹਿੰਦੇ ਹਾਂ, ਡਾਂਸਰਾਂ ਨਹੀਂ ਆ, ਰੋਟੀ ਕਮਾਉਣ ਲਈ ਉਹ ਵਿਚਾਰੀਆਂ ਮਿਹਨਤ ਕਰ ਰਹੀਆਂ। ਸਾਡੇ ਸਾਰੇ ਕਲਾਕਾਰ ਨੇ, ਸਾਡੇ ਆਰਟਿਸਟ ਹੋਣਗੇ, ਮੁੰਡੇ ਕੁੜੀਆਂ ਛੇ ਛੇ ਫੁੱਟ ਲੰਮੇ ਜਵਾਨ ਹੋਣ, ਇੱਕ ਨੰਬਰ ਦੇ ਕਲਾਕਾਰ ਹੋਣ।
ਉਹ ਇੱਕ ਕਲਾਕਾਰ ਹੁੰਦੇ ਇਹਨਾਂ ਦੇ।
ਉਹ ਹੁੰਦੀਆਂ ਤੇ ਡਾਂਸਰਾਂ ਹੀ ਆ।
ਉਹ ਨਹੀਂ ਨਹੀਂ, ਚਲੋ ਉਹ ਕਲਾਕਾਰ ਕਹਿੰਦੇ ਆ।
ਚਲੋ ਚਲੋ ਠੀਕ ਆ ਫਿਰ, ਲਾਇਓ ਫਿਰ, ਵਧੀਆ।
ਉਹ ਵੇਖੋ ਜੀ ਰੌਣਕ ਮੇਲਾ ਘੜੀ ਕਰਨਾ ਵਾ।
ਆਹ ਦੇਖੋ ਸਰ,
ਕੋਈ ਨਹੀਂ ਕੋਈ ਨਹੀਂ, ਜੇ ਚਾਚੇ ਨੂੰ ਪਸੰਦ ਹੈ ਤੇ ਮੈਨੂੰ ਪਸੰਦ ਹੀ ਆ।
ਨਹੀਂ ਪਸੰਦ ਪਸੰਦ
ਸਰ ਜੀ ਆਹ ਦੇਖੋ, ਮੁੱਖ ਮੰਤਰੀ ਸਾਹਿਬ ਦੇ ਭਤੀਜੇ ਦਾ ਵਿਆਹ ਸੀ।
ਹਾਂ ਹਾਂ,
ਉਹ ਤੁਹਾਡੀਆਂ ਜੋ ਜਿਹੜੀਆਂ ਡਾਂਸਰਾਂ, ਸੌਰੀ, ਉਹ ਜੋ ਕੁੜੀਆਂ ਕਹਿੰਦੇ ਆ ਆਰਟਿਸਟ, ਇਹਨਾਂ ਨੂੰ ਕਹੋ ਵੀ ਸਟੇਜ ਤੋਂ ਭੱਜਣ ਨਾ ਮੁੜ ਕੇ, ਜੇ ਅਸੀਂ ਕਦੇ ਹੱਥ ਹੁੱਥ ਫੜ ਲਿਆ ਉਹਨਾਂ ਦਾ।
ਆਰਟਿਸਟ ਆਰਟਿਸਟ ਹਾਂਜੀ। ਨਹੀਂ ਸਰ, ਸਾਡਾ ਗਰੁੱਪ ਲਗਾਓਗੇ ਤੇ ਅਸੀਂ ਸਟੇਜ ਤੇ ਬੰਦੇ ਦੀ ਐਂਟਰੀ ਨਹੀਂ ਹੋਣ ਦੇਵਾਂਗੇ।
ਉਹ ਫਿਰ ਡੀਜੇ ਕਰ ਲੈਨੇ ਕੱਲਾ, ਫਿਰ ਕੀ ਫਾਇਦਾ।
ਉਹ ਨਹੀਂ ਨਹੀਂ, ਇਹ ਸ਼ਹਿਰ ਵਾਲੇ ਗਰੁੱਪ ਹੈ, ਇਹਨਾਂ ਨਹੀਂ ਚੜ੍ਹਦੇ ਉੱਪਰ ਕਿਸੇ ਨੂੰ ਸਟੇਜ ਤੇ। ਕੋਈ ਨਹੀਂ ਭਾਈ ਸਾਹਿਬ, ਤੁਸੀਂ ਏਦਾਂ ਕਰਿਓ, ਇੱਕ ਨਾਲ ਸੋਲੋ ਆਰਟਿਸਟ ਪਾ ਲਿਓ, ਕੋਈ ਮਾਡਲ ਪਾ ਲਿਓ।
ਮਾਡਲ ਪਾ ਲਾਂਗੇ ਜੀ, ਮਾਡਲ ਪਾ ਲਾਂਗੇ।
ਹਾਂ, ਮਾਡਲ ਪਾ ਲਓ ਕੋਈ ਨਹੀਂ।
ਬਾਕੀ ਸਾਡੇ ਸਟੇਜ ਦੇ ਉੱਤੇ ਜਦੋਂ ਕਲਾਕਾਰ ਕੰਮ ਕਰ ਰਹੇ ਆ, ਉਦੋਂ ਬੰਦਾ ਕੋਈ ਨਹੀਂ ਚੜੇਗਾ ਜੀ।
ਚਲੋ ਠੀਕ ਹੈ ਹੁਣ।
ਚੱਲ ਠੀਕ ਆ,
ਹਾਂ, ਸਾਡੀ ਜ਼ਿੰਮੇਵਾਰੀ ਆ ਜੀ, ਕੋਈ ਨਹੀਂ ਤੰਗ ਕਰੂ ਕਿਸੇ ਨੂੰ।
ਠੀਕ ਹੈ ਜੀ। ਤੇ ਕਿੰਨੇ ਦਿਨ ਦਾ ਫੰਕਸ਼ਨ ਆਪਣਾ?
ਪ੍ਰੋਗਰਾਮ ਆਪਣਾ ਸਤਾਈ ਅਠਾਈ ਫਰਵਰੀ ਆ।
ਅਠਾਈ ਫਰਵਰੀ। ਹਾਂਜੀ, ਦੇਖੋ ਜੀ, ਕਿੰਨੇ ਦਿਨਾਂ ਦਾ ਪ੍ਰੋਗਰਾਮ?
ਸਤਾਈ ਅਠਾਈ ਦਾ ਵਾ। ਸਤਾਈ ਅਠਾਈ ਦਾ, ਦੋ ਦਿਨ ਦਾ।
ਦੋ ਦਿਨ ਦਾ।
ਹੂੰ
ਦੋ ਦਿਨ ਦਾ ਇਹ ਆਰਟਿਸਟ ਪਾ ਕੇ ਤੁਹਾਡਾ ਇੱਕ ਲੱਖ ਰੁਪਏ ਦਾ ਖਰਚਾ ਜੀ।
ਜਿਆਦੇ
ਕਿਤੋਂ ਵੀ ਟਰਾਈ ਕਰ ਲਿਓ, ਇਹ ਆਰਟਿਸਟ ਇੰਨੇ ਰੇਟ ਤੇ ਕੋਈ ਦੂਜਾ ਲਿਆ ਨਹੀਂ ਸਕਦਾ।
ਕੋਈ ਨਹੀਂ, ਕੋਈ ਠੀਕ ਹੈ, ਓਕੇ ਆ।
ਜਿਹੜੀ ਤੁਸੀਂ ਤਰੀਕ ਕਹਿ ਰਹੇ ਜੀ, ਉਹਦੇ ਸਿਰਫ ਮੇਰੇ ਕੋਲ ਦੋ ਦਿਨ ਹੀ ਖਾਲੀ ਆ। ਪੰਜਾਹ ਪਰਸੈਂਟ ਤੁਸੀਂ ਪੈਸੇ ਕਿਊ ਆਰ ਕੋਡ ਤੇ ਪਾਓਗੇ ਤੇ ਅਸੀਂ ਬੁਕਿੰਗ ਸਮਝਾਂਗੇ, ਨਹੀਂ ਤੇ ਤੁਸੀਂ ਕਿਤੋਂ ਹੋਰ ਵੀ ਪਤਾ ਕਰ ਸਕਦੇ ਹੋ।
ਉਹ ਇਦਾਂ ਭਾਜੀ ਗੱਲ ਸੁਣੋ।
ਨਹੀਂ ਨਹੀਂ, ਕਹਿਣਾ ਤੁਹਾਨੂੰ ਹੀ ਆਪਾਂ।
ਹਾਂ, ਉਹਨੇ ਕਿਹਾ ਨਹੀਂ ਨਹੀਂ, ਇੱਕ ਬੱਚਾ ਸਾਡਾ ਗਿਆ ਸ਼ਹਿਰ ਸ਼ਾਪਿੰਗ ਕਰਨ, ਜਦੋਂ ਵੀ ਆਉਂਦਾ ਵਾ ਇੱਕ ਤੁਸੀਂ ਕਰਿਓ ਉਹਦੇ WhatsApp ਤੇ ਵੀਡੀਓ ਪਾ ਦਿਓ, ਨਾਲ ਕਿਊ ਆਰ ਕੋਡ ਪਾ ਦਿਓ।
ਠੀਕ ਹੈ, ਓਕੇ ਸਰ, ਓਕੇ,
ਠੀਕ ਹੈ ਭਾਈ, ਓਕੇ ਜੀ।
ਧੰਨਵਾਦ ਧੰਨਵਾਦ।
ਠੀਕ ਹੈ ਜੀ।
ਚੱਲ ਆ ਵੀ ਕੰਮ ਨਿਬੜਿਆ ਚੰਗਾ।
ਇਹ ਸ਼ਹਿਰ ਵਾਲੇ ਜਿਹੜੇ ਆ ਇਹ ਰੇਟ ਨਹੀਂ ਘੱਟ ਕਰਦੇ।
ਮੈਨੂੰ ਵੀ ਪਤਾ।
ਹੂੰ ਹੂੰ
ਚਲੋ ਕਿ ਮੈਂ ਪੈਲਸ ਵਾਲੇ ਨੂੰ ਕਿਹਾ ਵਾ, ਮੈਂ ਕਿਹਾ ਵੀ ਬੰਦਾ ਦੋ ਸੌ ਦਾ ਢਾਈ ਸੌ ਵੀ ਹੋ ਸਕਦਾ, ਤੂੰ ਅਰੇਂਜਮੈਂਟ ਪੂਰਾ ਰੱਖ।
ਹੂੰ
ਉਹ ਅੱਗੋਂ ਕਹਿੰਦਾ ਜਦੋਂ ਹੈਗੀ ਕੈਟਰਿੰਗ ਤੁਸੀਂ ਕਿਉਂ ਚਿੰਤਾ ਕਰਦੇ ਹੋ?
ਉਹ ਤੇ ਬਾਕੀ ਮੈਂ ਵੀ ਤੁਹਾਨੂੰ ਗੱਲ ਕਹਿਣਾ ਵਾ, ਤੂੰ ਮੁੰਡੇ ਦਾ ਚਾਚਾ ਵਾ, ਤੂੰ ਵੀ ਅਰੇਂਜਮੈਂਟ ਪੂਰਾ ਰੱਖ, ਮੇਰੇ ਮੂੰਹ ਵੱਲ ਨਾ ਵੇਖੀ ਜਾਈਂ।
ਉਹ ਮੈਂ ਆਪਣੀ ਜ਼ਿੰਮੇਵਾਰੀ ਕਰੀ ਜਾਂਦਾ। ਉਹ ਮੈਂ ਚੱਲਿਆ ਹੀ ਮਾੜਾ ਜਿਹਾ ਉਧਰ ਤੰਦੂਰ ਵਾਲੇ ਜਿਹੜੇ ਘਰ ਲੱਗਣੇ ਆ ਉਹਨਾਂ ਨੂੰ ਕਹਿ ਦਈਏ, ਕਿਉਂਕਿ ਪੈਲਸ ਦੀ ਤੇ ਆਪਣੀ ਕੈਟਰਿੰਗ ਆ, ਘਰ ਜਿਹੜੇ ਤੰਦੂਰ ਵਾਲੇ ਲੱਗਣੇ ਉਹ ਕਹਿੰਦੇ ਲੱਕੜ ਲੁੱਕੜ ਕਹਿ ਦੋ, ਤੇ ਮੈਂ ਆਰੇ ਤੇ ਲੱਕੜ ਕਹਿ ਵਾ।
ਹੂੰ ਹੂੰ ਹਾਂ। ਤੇ ਮੰਮੀ ਇੱਕ ਮਿੰਟ, ਤੇਰੀ ਚਾਚੀ ਸੂਟ ਕਹਿੰਦੇ ਸੀ, ਮੈਂ ਵੀ ਸੂਟਾਂ ਦਾ ਨਾਪਾ ਦੇ ਆਵਾਂ।
ਤੂੰ ਬੁੜੀਆਂ ਦੇ ਸੂਟ ਹੀ ਨਹੀਂ ਮੁੱਕਦੇ, ਬੰਦਿਆਂ ਵਾਲਾ ਕੰਮ ਨਿਬੇੜ ਲਾ ਭਾਈ ਪਹਿਲਾਂ, ਇਹ ਬੀਬੀਆਂ ਦਾ ਨਹੀਂ ਕੰਮ ਮੁੱਕਦੇ ਹੁੰਦੇ।
ਉਹ ਚੱਲ ਓਏ, ਨਾਰਾਜ਼ ਥੋੜੀ ਕਰਨੀ ਯਾਰ ਆਪਾਂ, ਐਵੇਂ ਕਮਲੀਆਂ ਮਾਰਦਾ।
ਚੱਲ ਜਾ ਭਰਾ।
ਹਾਂਜੀ ਹਾਂਜੀ, ਹਾਂ ਸਤਾਈ ਅਠਾਈ ਫਰਵਰੀ, ਹਾਂ ਬਿਲਕੁਲ ਬਿਲਕੁਲ। ਚਤਰੋ, ਹਾਂ ਚਤਰੋ ਵੀ ਲੈ ਆਇਓ ਨਾਲ, ਬਿਸ਼ਨਾ ਵੀ ਲੈ ਆਇਓ, ਜੱਗ ਵਧੀਆ ਨਿਕਲਣੀ ਚਾਹੀਦੀ ਆ। ਪੈਸੇ ਪਾ ਦੇਣਾ, ਪਾ ਦੇਣਾ ਭਾਜੀ। ਹਾਂ ਕਿੰਨੇ? ਹਾਂ ਦਸ ਹੀ ਪਾ ਦਿੰਦਾ ਵਾਂ, ਪਾ ਦਿੰਦਾ ਭਾਈ, ਪਾ ਦਿੰਦਾ। ਬਿਸ਼ਨਾ ਨਾਲ ਜ਼ਰੂਰ ਆਉਣਾ ਚਾਹੀਦਾ। ਉਹ ਬਿਸ਼ਨੇ ਦੇ ਨਾਲ ਨਹੀਂ, ਗੱਬਰ ਤੇ ਗੋਰਾ ਬੀਰਾ ਸ਼ਰਾਬੀ, ਇਹਨੂੰ ਨਾਲ ਲੈ ਕੇ ਆਉਣਾ ਜੋ। ਠੀਕ ਹੈ ਜੀ, ਓਕੇ ਬਾਏ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ, ਬੈਠੋ ਜੀ।
ਹੋਈ ਜਾਂਦੇ ਤਿਆਰੀਆਂ ਵਿਆਹ ਦੀਆਂ ਜੀ?
ਵਾਹ ਬਸ ਕਰੀ ਜਾਂਦੇ, ਮੁੰਡੇ ਦਾ ਚਾਚਾ ਗਿਆ ਵਾ, ਤਿਆਰੀ ਨਾਲ ਕਰਨ ਦਿਆ ਪੂਰੀ।
ਅੱਛਾ ਜੀ, ਆ ਮੈਨੂੰ ਲੱਗਾ ਸੀ ਪਤਾ ਜੀ ਆਪਣੇ ਵਿਆਹ ਵਾ ਜੀ।
ਹਾਂਜੀ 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 ਹਾਂਜੀ, ਵਿਆਹ ਜੀ ਆਪਣੇ ਬੱਚੇ ਦਾ।
ਸਹੀ, ਫਿਰ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ
ਤੇ ਗਰੁੱਪ ਗਰੁੱਪ ਕਰ ਲਿਆ ਜੀ?
ਹਾਂ ਕਰ ਲਿਆ ਜੀ, ਕਰ ਲਿਆ।
ਕਿੱਥੋਂ ਕੀਤਾ ਜੀ?
ਮੈਂ ਜਲੰਧਰੋਂ ਕੀਤਾ ਜੀ ਗਰੁੱਪ।
ਐਡੀ ਦੂਰੋਂ ਜੀ?
ਆ ਬਸ ਮੁੰਡੇ ਕਹਿੰਦੇ ਆਪਾਂ ਅੱਜ ਸ਼ਹਿਰੋਂ ਕਰਨਾ ਗਰੁੱਪ, ਸ਼ਹਿਰੋਂ ਗਰੁੱਪ ਕਰ ਲਿਆ।
ਤੇ ਆਪਣੇ ਕੋਲ ਵੀ ਗਰੁੱਪ ਹੁੰਦਾ ਜੀ?
ਪਹਿਲਾਂ ਤੁਸੀਂ ਕੰਮ ਕੀ ਕਰਦੇ ਜੋ?
ਉੱਦਾਂ ਤੇ ਮੈਂ ਕਟਿੰਗ ਦਾ ਕੰਮ ਕਰਦਾ ਜੀ, ਸਲੂਨ ਹੈ ਜੀ ਮੇਰਾ।
ਕਟਿੰਗ ਦਾ ਕੰਮ ਕਰ। ਅੱਛਾ ਅੱਛਾ, ਕੋਈ ਗਰੁੱਪ ਦੇ ਵੀਡੀਓ ਹੈ ਤੁਹਾਡੇ ਕੋਲ?
ਹਾਂਜੀ ਹਾਂਜੀ ਹੈਗੀ ਆ ਜੀ।
ਦਿਖਾਓ।
ਆ ਵੇਖੋ ਜੀ ਵੀਡੀਓ। ਆ ਬਹੁਤ ਘੈਂਟ ਗਰੁੱਪ ਹੁੰਦੇ ਜੀ, ਕੁੜੀਆਂ ਮੁੰਡੇ ਸੈਟਿੰਗ ਗਰੁੱਪ ਹੁੰਦੇ ਆ ਆਪਣੇ ਕੋਲ ਜੀ।
ਹੂੰ ਠੀਕ ਹੈ ਜੀ, ਗਰੁੱਪ ਤੁਹਾਡਾ ਵੀ ਠੀਕ ਹੈ, ਪਰ ਸਾਡੀ ਤੇ ਭਾਜੀ ਗੱਲ ਹੋ ਚੁੱਕੀ ਆ।
ਕਿੰਨੇ ਕੁ ਚ ਹੋ ਚੁੱਕੀ ਗੱਲ ਜੀ? ਕਿੱਥੇ ਕੀਤਾ ਬੁੱਕ ਜੀ ਤੁਸੀਂ?
ਮਤਲਬ ਜਲੰਧਰੋਂ ਕੋਈ ਪਾਰਟੀ ਆ, ਉਹਨਾਂ ਬੁੱਕ ਕਰ ਲਿਆ ਵਾ।
ਤੁਸੀਂ ਭਾਜੀ ਗੱਲ ਤੇ ਕਰੋ, ਆਪਾਂ ਤੁਹਾਨੂੰ ਜਾਇਜ਼ ਕਰਾਂਗੇ ਸਭ ਕੁਛ।
ਨਹੀਂ ਨਹੀਂ, ਸਾਡੀ ਲੱਖ 'ਚ ਗੱਲ ਹੋ ਗਈ ਆ।
ਲੱਖ ਰੁਪਏ ਜੀ ਕੀਤਾ ਭਾਈ ਤੁਸੀਂ?
ਹਾਂਜੀ ਹਾਂਜੀ,
ਅੱਸੀ ਹਜ਼ਾਰ ਰੁਪਈਆ ਭਾਜੀ ਦੋ, ਕਿਹੋ ਜਿਹਾ ਕੰਮ ਕਰਾਉਣਾ ਦੱਸੋ ਤੁਸੀਂ ਮੈਨੂੰ, ਕਿੱਥੇ ਇੰਨੇ ਪੈਸੇ ਤੁਸੀਂ ਫਸੀ ਜਾਂਦੇ ਜੀ।
ਅਸੀਂ ਜੀ ਲੱਖ 'ਚ ਕੀਤਾ, ਦੋ ਦਿਨ ਉਹਨਾਂ ਗਰੁੱਪ ਲਾ ਦੇਣਾ ਬਸ।
ਪਰ ਇੱਕ ਭਾਜੀ ਹੋਰ ਤੁਹਾਨੂੰ ਦ- ਗੱਲ ਦੱਸਦੇ, ਆਪਾਂ ਅੱਸੀ ਹਜ਼ਾਰ ਚ ਇਕੱਲਾ ਗਰੁੱਪ ਨਹੀਂ ਕਰਨਾ, ਆਪਾਂ ਰਾਤ ਨੂੰ ਡੀਜੇ ਵੀ ਲਾਉਣਾ ਸੀ ਦੋ ਦਿਨ ਤੁਹਾਡੇ ਘਰੇ।
ਅੱਛਾ ਅੱਛਾ, ਦੋ ਦਿਨ ਗਰੁੱਪ, ਰਾਤ ਨੂੰ ਡੀਜੇ।
ਹਾਂਜੀ, ਆ ਵਿਹੜਾ ਸ਼ਗਨਾਂ ਦਾ ਬਣਾ ਕੇ ਦੇਣਾ ਸੀ ਤੁਹਾਨੂੰ। ਤੇ ਆ ਜਿਹੜੀ ਨਵੀਂ ਨਹੀਂ ਚੱਲੀ ਇੱਕ ਲੜੀ ਜਿਹੜੀ ਸੱਪ ਵਾਂਗੂ ਭੱਜਦੀ ਆ, ਆ ਤੁਹਾਡੇ ਲਾਗੇ ਬੰਨੇ ਨਹੀਂ ਭਾਜੀ ਕਿਤੇ ਲੱਗੀ ਨਹੀਂ।
ਅੱਛਾ ਹਾਂ ਹਾਂ, ਇੰਨਾ ਕੁਝ ਭਾਜੀ ਕਿੰਨਾ ਕਰ ਲੋਗੇ ਤੁਸੀਂ?
ਉਹ ਭਾਈ ਤੁਸੀਂ ਛੱਡੋ, ਉਹ ਤੁਸੀਂ ਸਾਡੇ ਤੇ ਛੱਡੋ ਭਾਜੀ।
ਅੱਸੀ ਹਜ਼ਾਰ ਰੁਪਈਆ ਤੇ ਚਲੋ ਠੀਕ ਆ, ਪਰ ਆਪਣਾ ਨਾ ਬੱਚਾ ਬਾਹਰ ਗਿਆ, ਥੋੜਾ ਜਿਹਾ ਕੰਮ ਆਉਂਦਾ ਵਾ ਤੇ ਉਹਦੇ ਨਾਲ ਸਲਾਹ ਕਰ ਲੈਂਦੇ ਆ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਮੈਨੂੰ ਵੀਡੀਓ ਦੇ ਦਿਓ ਤੁਸੀਂ, ਕੋਈ ਗੱਲ ਨਹੀਂ।
ਤੇ ਨੰਬਰ ਦੇ ਦਿਓ ਜੀ ਆਪਣਾ ਮੈਨੂੰ।
ਨੰਬਰ ਅਠਾਨਵੇਂ ਇੱਕ ਛਪੰਜਾ ਸੱਤਰ ਅੱਠ ਚਾਲੀ।
ਹਾਂਜੀ ਹਾਂਜੀ। ਸੱਤਰ ਅੱਠ ਚਾਲੀ।
ਇੱਥੇ ਵੀਡੀਓ ਭੇਜ ਦਿਓ, ਮੈਂ ਬੇਟੇ ਨੂੰ ਦਿਖਾ ਦੂੰਗਾ।
ਮੈਂ ਸਾਰੀ ਵੀਡੀਓ ਲੜੀਆਂ ਦੀ ਵੀ ਭੇਜ ਦੂੰਗਾ, ਡੀਜੇ ਦੀ ਭੇਜ ਦੂੰ, ਗਰੁੱਪ ਦੀ ਭੇਜ ਦੂੰ, ਸਾਰੀ ਵੀਡੀਓ ਭੇਜ ਦੂੰਗਾ ਜੀ।
ਚਲੋ ਠੀਕ ਹੈ ਜੀ।
ਤੁਸੀਂ ਕੰਮ ਨਾ ਬਾਹਰ ਦਿਓ ਹੁਣ।
ਨਹੀਂ, ਕੋਈ ਗੱਲ ਨਹੀਂ, ਨਹੀਂ ਦਿੰਦੇ।
ਹਾਂ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਮੈਂ ਕਰਾਂ ਇਹਦੇ ਚਾਚੇ ਨੂੰ ਫੋਨ। ਹੈਲੋ, ਉਹ ਯਾਰ ਕਿੱਥੇ ਆ? ਉਹ ਛੇਤੀ ਆ ਯਾਰ, ਸ਼ਰਾਬ ਵੀ ਲੈ ਕੇ ਆਉਣੀ ਆਪਾਂ ਜੀ। ਮੈਂ ਆਵਾਂ? ਚਲ ਆਉਣਾ, ਮੈਂ ਵੀ ਆਉਣਾ।
ਓਏ ਆ ਗਏ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਗੱਲ ਸੁਣੋ ਮੇਰੀ।
ਹਾਂਜੀ ਹਾਂਜੀ।
ਉਹ ਤੁਸੀਂ ਨਿਬੇੜੋ ਯਾਰ, ਵਿਆਹ 'ਚ ਦਿਨ ਥੋੜੇ ਰਹਿ ਗਏ ਆ, ਅੱਜ ਤੱਕ ਤੁਸੀਂ ਕੰਮ ਹੀ ਨਹੀਂ ਨਿਬੇੜਿਆ। ਆਵੇ ਆ ਸਾਰਾ ਰੰਗ ਕਰਨ ਵਾਲਾ ਪਿਆ।
ਭਾਜੀ ਅੰਦਰੋਂ ਸਾਰਾ ਫਾਈਨਲ ਕਰਤਾ ਵਾ।
ਹਾਂ।
ਠੀਕ ਆ, ਤੁਹਾਡਾ ਰਹਿ ਗਿਆ ਬਾਹਰਲਾ, ਇਹ ਵੀ ਥੋੜਾ ਜਿਹਾ ਰਹਿ ਗਿਆ, ਇਹ ਸਵੇਰੇ ਕੱਢ ਦਾਂਗੇ ਆਪਾਂ।
ਯਾਰ ਮੱਥਾ ਤਾਂ ਵੇਖਣਾ ਹੁੰਦਾ, ਅਸੀਂ ਲੜੀਆਂ ਪਵਾਉਣੀਆਂ ਬਾਅਦ 'ਚ।
ਭਾਈ ਸਵੇਰੇ ਐਨ ਪੂਰੇ ਐਨ ਪੱਟੀ ਪੁੱਟੀ ਮਾਰ ਕੇ ਤੇ ਸਾਰਾ ਫਾਈਨਲ ਕਰ ਦਾਂਗੇ ਸਵੇਰੇ ਆਪਾਂ।
ਪੂਰਾ ਤਿਆਰੀ ਕਰਵਾਉਣੀ ਆ।
ਭਾਜੀ ਅੱਜ ਦਾ ਦਿਨ ਸਾਨੂੰ ਛੁੱਟੀ ਦਿਓ, ਅੱਜ ਅਸੀਂ ਕਿਤੇ ਚੱਲੇ ਆ ਤੇ ਸਵੇਰੇ ਜਿੰਨਾ ਕੁ ਵੀ ਤੁਹਾਡਾ ਕੰਮ ਆ ਸਾਰਾ ਹੀ ਐਨ ਮੈਂ ਨਾ ਕਲੀਅਰ ਕਰਕੇ ਤੁਹਾਨੂੰ ਵਾਲ ਪੱਟੀ ਮਾਰ ਕੇ ਕਲੀਅਰ ਕਰਕੇ ਜਾਵਾਂਗੇ ਅਸੀਂ।
ਉਸਤਾਦ ਤੇਰਾ ਕਿੱਥੇ ਆ?
ਉਹ ਭਾਜੀ ਗਏ ਜੋ ਕਿਤੇ।
ਹਾਂਜੀ, ਉਹ ਕਿਤੇ ਗਏ ਆ ਤੇ ਕੋਈ ਨਹੀਂ, ਉਹਨਾਂ ਨੇ ਵੀ ਆ ਜਾਣਾ ਸਵੇਰੇ, ਹੱਥੋਂ ਹੱਥੀ ਰਲ ਕੇ ਸਾਰੇ ਐਨ ਨਿਬੇੜ ਦਾਂਗੇ ਤੁਹਾਡਾ।
ਉਹਨੂੰ ਕਹਿ ਦੇ ਫਿਰ, ਉਹਨੂੰ ਕਹਿ ਪੈਸਾ ਪੂਸਾ ਨਹੀਂ ਕੋਈ ਮਿਲਣਾ, ਚੱਲ।
ਠੀਕ ਆ ਭਾਜੀ, ਕੋਈ ਨਹੀਂ ਸਵੇਰੇ ਕਰ ਦਾਂਗੇ।
ਆਹ ਆਹ ਚਲੋ ਜਾਓ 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 ਚਲੋ।
ਠੀਕ ਆ ਜੀ।
ਦੱਸ ਸਾਰਾ ਕੰਮ ਕਰਨ ਵਾਲਾ ਪਿਆ ਤੇ ਦੱਸ ਕਮਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹੁਕਮ।
ਮੈਂ sukhdev nahar ਭਾਜੀ, ਆਪਣੇ ਡੱਬ ਜੇ ਰਹਿ ਹੀ ਗਿਆ ਹੈ।
ਦੱਬਦੇ ਦੀ ਰੌਲਾ ਵਾ, ਤੁਸੀਂ ਦੱਸੋ ਕੰਮ।
ਮੈਂ ਸਰ, ਮੈਨੂੰ ਸਰਪੰਚ ਸਾਹਿਬ ਨੇ ਘੱਲਿਆ ਸੀ।
ਅੱਛਾ ਅੱਛਾ, ਕੀ ਕੰਮ ਕੀ ਕੰਮ ਕੀ ਹੈ?
ਹਾਂਜੀ, ਦਲਬੀਰ ਦਾ ਡੈਡੀ ਜਿਹੜਾ, ਉਹ ਬੇਟੇ ਦਾ ਵਿਆਹ ਹੀ ਦੱਸਦੇ ਆਪਣੇ ਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ ਅੱਛਾ, ਕੀ ਕੰਮ ਕਰਦੇ ਆਪਾਂ?
ਮੈਂ ਹਲਵਾਈ ਦਾ ਕੰਮ ਕਰਦਾ ਜੀ।
ਹਲਵਾਈ, ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ।
ਹੋਰ ਕੋਈ ਨਹੀਂ, ਹਲਵਾਈ ਦਾ ਆਪਾਂ ਤੁਹਾਨੂੰ ਕਿਹਾ ਹੈਗਾ, ਉਹਨੇ ਸਰਪੰਚ ਨੂੰ ਕਿਹਾ ਵੀ ਹਲਵਾਈ ਦਾ ਆਪਾਂ ਪਹਿਲਾਂ ਕੀਤਾ ਹੀ ਆ।
ਨਹੀਂ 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 ਜੀ, ਆਪਾਂ ਹਲਵਾਈ ਦੇ ਨਾਲ ਨਾਲ ਗਰੁੱਪ ਦਾ ਕੰਮ ਕਰਦਾ ਜੀ, ਕੁੜੀਆਂ ਮੁੰਡੇ, ਮਤਲਬ ਸੱਭਿਆਚਾਰਕ ਕੁੜੀਆਂ ਮੁੰਡੇ ਜਿਹੜੇ।
ਅੱਛਾ ਸਭ, ਮੈਂ ਫਿਰ ਉਹਨੂੰ ਬੁਲਾਉਣਾ ਵੱਡੇ ਨੂੰ।
ਆ-
ਬਾਈ ਆਈ ਮਾੜਾ ਜਿਹਾ
ਆ ਗਿਆ, ਆ ਗਿਆ।
ਉਹਦਾ ਕਰਦਾ ਗੱਲ ਆ, ਕਰੀ ਭਰਾ ਗੱਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਤਿ ਸ੍ਰੀ ਅਕਾਲ ਭਾਈ। ਹਾਂਜੀ।
ਇਹ ਆਂਦਾ ਸਾਡਾ ਗਰੁੱਪ ਵੀ ਹੈਗਾ ਸੱਭਿਆਚਾਰਕ।
ਉਹ ਛੋਟਿਆ ਸਾਰੇ ਜ਼ਿੰਮੇਵਾਰੀਆਂ ਤੇਰੇ ਕੋਲ ਹੀ ਆ।
ਉਹ ਇਹਨੂੰ ਹਲਵਾਈ ਦਾ ਕੰਮ ਕਿਹਾ ਸੀ ਨਾ ਸਰਪੰਚ ਨੇ, ਇਹਨੂੰ ਕਿਹਾ ਹਲਵਾਈ ਦਾ ਕੰਮ, ਇਹਨਾਂ ਦਾ ਹਲਵਾਈ ਦਾ ਕਰਨਾ ਹੀ ਕਰਨਾ।
ਨਹੀਂ ਨਹੀਂ ਭਾਜੀ, ਮੈਨੂੰ ਦਲਬੀਰੇ ਦੇ ਡੈਡੀ ਸਰਪੰਚ ਸਾਹਿਬ ਆਪਣੇ, ਉਹਨਾਂ ਨੇ ਭੇਜਿਆ ਸੀ।
ਹਾਂਜੀ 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 ਹਾਂਜੀ।
ਹਾਂਜੀ, ਤੇ ਆਪਾਂ ਗਰੁੱਪ ਕਰਨਾ ਹੈ।
ਨਹੀਂ, ਇਹ ਤੇ ਪਹਿਲਾਂ ਹਲਵਾਈ ਨਹੀਂ ਆਪਣੇ।
ਨਹੀਂ ਨਹੀਂ, ਇਹ ਹਲਵਾਈ ਆਓ, ਹਲਵਾਈ ਕਰ ਲਿਆ, ਤੁਹਾਨੂੰ ਹੀ ਕੀਤਾ।
ਮੈਂ ਵੈਸੇ ਤੇ ਹਲਵਾਈ ਦਾ ਕੰਮ ਕਰਦਾ ਭਾਜੀ, ਤੇ ਆਪਣਾ ਨਾਂ ਤੁਸੀਂ ਪੋਸਟਰ ਨਹੀਂ ਵੇਂਦੇ ਆਪਣੀਆਂ ਸਟੇਟਸ ਲੱਗੇ ਹੁੰਦੇ ਆ sukhdev nahar ਤੇ ਤੁਸੀਂ ਵੇਖਿਆ ਗਰੁੱਪ ਕਿੱਡਾ ਘੈਂਟ ਆਪਣੇ ਕੁੜੀਆਂ।
ਹੂੰ। ਅੱਛਾ, ਨਾਲ ਗਰੁੱਪ ਵੀ ਕਰਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬੜਾ ਚਿਰਾਂ ਦਾ ਕਰੀਦਾ।
ਅੱਛਾ, ਗਰੁੱਪ ਵੀ ਕਰਦੇ।
ਤੇ
ਉਹ ਤੇ ਆਇਆ ਤੇ ਚਾਚੇ ਨੇ ਗੱਲ ਕਰਨੀ ਸਾਰੀ।
ਤੇ ਚਲੋ ਪੁੱਛ ਲਓ ਫਿਰ।
ਉਹ ਤੇ ਆਪਾਂ ਕਰ ਨਹੀਂ ਲਿਆ।
ਅਸੀਂ ਕਰ ਲਿਆ ਜੀ।
ਅੱਛਾ,
ਹੂੰ।
ਹਾਂਜੀ ਹਾਂਜੀ।
ਕਿੰਨੇ ਚ ਕੀਤਾ ਜੀ?
ਅਸੀਂ ਉਹ ਅੱਸੀ ਹਜ਼ਾਰ ਰੁਪਏ ਚ ਕੀਤਾ।
ਭਾਈ ਮਹਿੰਗਾ ਨਹੀਂ ਕਰਨਾ।
ਨਹੀਂ ਨਹੀਂ, ਬੜਾ ਕੁਝ ਦੇਣਾ ਉਹਨੇ ਅੱਸੀ ਹਜ਼ਾਰ ਚ।
ਨਹੀਂ, ਠੀਕ ਆ।
ਤੇ ਚਲੋ ਅੱਗੇ ਤੁਹਾਡੀ ਮਰਜ਼ੀ ਆ, ਆਪਾਂ ਕਿਸੇ ਜ਼ਬਰਦਸਤੀ ਨਹੀਂ ਕਹਿੰਦੇ। ਤੇ ਆ ਆਪਣਾ ਪ੍ਰੋਗਰਾਮ ਹੈ।
ਇਹਨੂੰ ਵਿਖਾ ਤੇ ਚਾਚੇ ਨੇ ਵੇਖਣਾ ਵਾ।
ਹਮ, ਠੀਕ ਹੈ, ਵਧੀਆ। ਡਾਂਸਰ ਇਹੋ ਹੀ ਹੋਰ ਵੀ ਹੈਗੀਆਂ?
ਨਹੀਂ ਨਹੀਂ ਭਾਜੀ, ਇਹ ਸਟਾਰ ਗਰੁੱਪ ਆ ਟੌਪ ਦਾ ਏ ਕਲਾਸ ਜਿਹੜਾ ਤੁਹਾਨੂੰ ਵਿਖਾਉਣ ਡਿਆ। ਛੇ ਛੇ ਫੁੱਟ ਮੁੰਡੇ ਤੇ ਸੋਹਣੀਆਂ ਸੁਨੱਖੀਆਂ ਕੁੜੀਆਂ।
ਠੀਕ ਹੈ, ਵਧੀਆ।
ਹਾਂਜੀ,
ਪਰ ਅਸੀਂ ਤਾਂ ਅੱਸੀ ਹਜ਼ਾਰ ਚ ਕਰ ਲਿਆ ਸੀ ਨਾ।
ਚਲੋ ਭਾਈ ਤੁਹਾਡੀ ਮਰਜ਼ੀ ਅੱਗੇ, ਪਰ ਆਪਾਂ ਸੱਠ ਹਜ਼ਾਰ ਰੁਪਈਆ, ਤੀਹ ਤੀਹ ਹਜ਼ਾਰ ਰੁਪਈਆ ਲਵਾਂਗੇ ਦੋ ਦਿਨਾਂ ਦਾ।
ਸੱਠ ਆ ਠੀਕ ਹੈ, ਸੱਠ ਚ ਵਧੀਆ ਹੀ।
ਵੇਖ ਲਾ ਕੋਈ ਗਲਤੀ ਨਾ ਹੋ ਜੇ।
ਨਹੀਂ ਨਹੀਂ, ਤੇ ਕੀ ਕੀ ਦੇਵੇਂਗਾ ਸੱਠ ਚ?
ਸਾਡੇ ਭਾਈ ਦੋ ਦਿਨ ਗਰੁੱਪ ਲਾਉਂਗਾ ਤੀਹ ਤੀਹ ਹਜ਼ਾਰ ਚ, ਤੇ ਨਾਲ ਦਊਂਗਾ ਦੋ ਦਿਨ ਡੀਜੇ,
ਠੀਕ ਆ। ਹਾਂ। ਅੱਛਾ।
ਤੇ ਉਹ ਜਿਹੜੀਆਂ ਹੁੰਦੀਆਂ ਇੱਥੇ ਜਗਣਗੀਆਂ ਤੇ ਪੰਜ ਪੰਜ ਕਿਲੋਮੀਟਰ ਤੱਕ ਲਾਈਟ ਜਾਊਗੀ ਉਹਨਾਂ ਦੀ,
ਅੱਛਾ, ਉਹ ਸ਼ਾਰਪੀਆਂ।
ਚਾਰ ਰੁਪਈਆ ਉਹ ਵੀ ਲਾਉਂਗਾ।
ਠੀਕ ਠੀਕ ਆ। ਤੇ ਉਹ ਟੀਵੀ ਜਿਹਾ ਵੀ ਲਾਉਣਗੇ ਮਗਰ ਜਿਹੜਾ?
ਉਹ ਭਾਜੀ ਵੈਸੇ ਉਹ ਹੁੰਦਾ ਵੈਸੇ ਲੱਗ ਗਿਆ, ਜੇ ਤੁਸੀਂ ਕਹੋਗੇ ਤਾਂ ਸਰਪੰਚ ਸਾਹਿਬ ਦੇ ਮੂੰਹ ਨੂੰ ਜਾ ਉਹ ਹੀ ਲਾ ਦਾਂਗੇ।
ਚਲੋ ਵਧੀਆ ਆ, ਠੀਕ ਹੈ, ਇਹ ਕਰ ਲੈਂਦੇ ਆ।
ਵੇਖ ਲਾ ਗਲਤੀ ਨਾ ਕੋਈ ਹੋ ਜੇ ਯਾਰ ਆਪਾਂ ਆਪਾਂ-
ਬਾਕੀ ਇੱਕ ਦਿਨ ਹੋਰ ਖੁਸ਼ਖਬਰੀ ਦੱਸ ਦਈਏ, ਜਾਗੋ ਵੀ ਕੱਢ ਦਾਂਗੇ ਜਾ।
ਹਾਂਜੀ। ਜਾਗੋ ਵੀ ਆ, ਵਧੀਆ ਹੀ।
ਤੇ ਜਿਹੜੀ ਆਪਾਂ ਜਾਗੋ ਕੀਤੀ ਫਿਰ ਜਵਾਬ ਦੇਵਾਂਗੇ।
ਹੈ ਤੋ ਆਪਾਂ ਕਿਹੜੀ ਸਾਈ ਦਿੱਤੀ ਹੈ, ਜੇ ਕੈਨਸਲ ਕਰ ਦਾਂਗੇ। ਆ ਠੀਕ ਹੈ, ਸਭ ਕੁਝ ਮਿਲਦਾ ਸੱਠ ਹਜ਼ਾਰ ਚ, ਹੋਰ ਕੀ ਚਾਹੀਦਾ ਆਪਾਂ ਨੂੰ?
ਪਰ ਸੋਚ ਕੇ ਜੋ ਵੀ ਕੰਮ ਕਰਨਾ ਛੋਟੇ।
ਭਾਜੀ ਤੁਸੀਂ ਹਾਂ ਯਕੀਨ ਨਹੀਂ ਹੈਗਾ ਸਰਪੰਚ ਸਾਹਿਬ ਦੇ ਮਾਣ ਨਾਲ ਤੁਹਾਨੂੰ ਗੱਲ ਕਰਾ ਦਾਂ ਤੁਹਾਡੀ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਦਿਓ ਆਪਣਾ ਕੋਈ ਸਕੈਨ, ਆਪਾਂ ਏਦਾਂ ਕਰਦੇ ਇਹਨੂੰ ਦੋ ਹਜ਼ਾਰ ਰੁਪਇਆ ਪਾ ਦਿੰਦੇ ਆ।
ਦੋ ਹਜ਼ਾਰ ਨਾਲ ਕੀ ਬਣਨਾ, ਆਪਾਂ ਤੁਹਾਨੂੰ ਪਤਾ ਹੋਰ ਵੀ ਦੇਣੇ ਦੂਣੇ ਹੁੰਦੇ। ਤੁਸੀਂ ਇੰਜ ਕਰੋ, ਆਪਾਂ ਕਿਤੇ ਭੱਜੇ ਆ, ਜਾਂ ਸਰਪੰਚ ਸਾਹਿਬ ਨਾਲ ਗੱਲ ਕਰ ਲਓ। ਤੁਸੀਂ ਇੰਜ ਕਰੋ, ਵੀਹ ਹਜ਼ਾਰ ਰੁਪਈਆ ਪਾ ਦਿਓ
ਉਹ ਵੀਹ ਪਾ ਦਿੰਦੇ ਆ, ਸਾਨੂੰ ਕੀ ਪਿੱਛੇ ਚਾਲੀ ਰਹਿ ਜਾਣਾ, ਸਾਡਾ ਹੀ ਭਾਰ ਰੌਲਾ ਹੋਣਾ। ਲੈ ਦਿਓ ਸਕੈਨ।
ਆ ਗੂਗਲ ਪੇ।
ਹਾਂ, sukhdev nahar ਆ ਲੈ ਵੀ ਵੀਹ ਹਜ਼ਾਰ ਰੁਪਇਆ। ਹੂੰ, ਆ ਲੈ ਚੱਕ, ਆ ਗਿਆ।
Thank you sir, ਆ ਗਏ ਜੀ।
ਆ ਗਿਆ ਨਾ।
ਬਾਕੀ ਗੱਲ ਭਾਜੀ ਤੁਹਾਨੂੰ ਫੋਰਨ ਤੋਂ ਆਏ ਤੁਸੀਂ ਲੱਗਦੇ ਭਾਜੀ ਦੇ ਸਾਡੇ ਨੂੰ ਇੱਥੇ ਹੀ ਆ।
ਹਾਂਜੀ।
ਪਰ ਇੱਕ ਗੱਲ ਮੈਂ ਕਹਿਣ ਲੱਗਾ, ਤੁਸੀਂ ਬਾਹਰ ਜਾ ਕੇ ਦੱਸੋਗੇ ਵੀ ਗਰੁੱਪ ਕੀਤਾ ਹੈ ਕੋਈ, ਜੇ ਕੋਈ ਲਾਂਭਾ ਆ ਜਾਊਗਾ ਇੱਕ ਰੁਪਈਆ ਨਾ ਲਊ। ਤੇ ਬਾਕੀ ਜੇ ਹੋ ਗਿਆ ਮੈਨੂੰ ਨਾਮ ਇੱਕ, ਜਾਂਦਾ ਜਾਂਦਾ ਮੈਂ ਗੱਲ ਕਹਿਣ ਲੱਗਾ ਤੁਹਾਨੂੰ ਭਾਜੀ, ਅਗਲੇ ਦਿਨ ਡੀਜੇ ਫ੍ਰੀ ਲਾਉਂਗਾ।
ਲੈ ਵਧੀਆ।
ਚਲੋ ਠੀਕ, ਤੁਸੀਂ ਮਾਰੋ ਗੱਲਾਂ, ਮੈਂ ਚੱਲਦਾ।
ਗੱਲ ਸੁਣ ਮੇਰੀ, ਉਹ ਆਪਣਾ ਨਾ ਅਹ, ਡਾਂਸਰਾਂ ਵਧੀਆ ਹੋਣੀਆਂ ਚਾਹੀਦੀਆਂ ਹੁਣ।
ਭਾਜੀ, ਕਲਾਕਾਰ ਸਾਰੇ ਕੁੜੀਆਂ ਮੁੰਡੇ ਵਧੀਆ ਹੋਣੇ, ਟੈਨਸ਼ਨ ਕਾਹਤੋਂ ਲੈਂਦੇ?
ਤੇ ਪੈਸਾ ਪੂਹਾ ਦੀ ਪੂਰੀ ਪਰਚੀਆਂ ਪੁਰਚੀਆਂ ਹੁਣ ਮੈਨੂੰ ਦੇਈ ਜਾਈਂ।
ਮੇਰੀ ਸੁਣੋ ਗੱਲ, ਪਰਚੀਆਂ ਦੇ ਨੇ ਜਿੰਨਾ ਚਿਰ ਤੁਸੀਂ ਨੱਚੋਗੇ ਤੁਹਾਡੇ ਹੱਥੋਂ ਨੋਟ ਨਾ ਮੁੱਕੂਗਾ।
ਹੂੰ। ਠੀਕ ਆ।
ਤੁਸੀਂ ਭਾਵੇਂ ਪੈਸਾ ਦਿਓ ਭਾਵੇਂ ਕੋਈ ਨਾ ਦਿਓ ਭਾਜੀ, ਤੇ ਤੁਸੀਂ ਦੋਵੇਂ ਹੀ। ਪਰ ਇੱਕ ਗੱਲ ਬੇਨਤੀ ਜੇ, ਮੁੜ ਕੇ ਤੁਹਾਨੂੰ ਪਤਾ ਲੱਗ ਤੁਹਾਨੂੰ ਵੇਖ ਕੇ ਦੂਜੇ ਓਏ ਉਹ ਵੀ ਆ ਉਹ ਵੀ ਆ ਉਹ ਵੀ ਆਂਦੇ ਹੁੰਦੇ, ਇਹਨੂੰ ਵੀ ਦੇ ਇਹਨੂੰ ਵੀ ਦੇ। ਭਾਜੀ ਉਦੋਂ ਮੈਂ ਉਦੋਂ ਰੱਟੇ ਨੂੰ ਫੜਿਆ ਜਾਂਦਾ ਸੀ, ਇੰਨੀ ਕੁ ਮਿੰਨਤ ਕਰਿਓ, ਉਹਨਾਂ ਕੋਲ ਪੈਸੇ ਦਵਾਈ ਜਾਇਓ।
ਮੈਂ ਮੈਂ ਸੁੱਟੂਗਾ ਤਾਂ ਦੂਜੇ ਸ਼ੁਰੂ ਕਰਨਗੇ।
ਤਾਂ ਤੁਹਾਨੂੰ ਮੈਂ ਤੁਹਾਨੂੰ ਤੇ ਦੱਸਤੀ ਗੱਲ ਵੀ ਤੁਸੀਂ ਜਿੰਨੇ ਵੀ ਕਹੋਗੇ ਓਨੇ ਤੁਹਾਡੇ ਕੋਲ ਨਾ ਮੁੱਕਣ ਦਊਂ ਮੈਂ।
ਤੇ ਮੈਂ ਜਦੋਂ ਸਟੇਜ ਤੇ ਨੱਚਣਾ, ਇਹ ਨਾ ਹੋਵੇ ਉਹ ਮਗਰ ਨੂੰ ਭੱਜ ਜਾ ਭੱਜ ਜਾਣ।
ਭਾਈ ਚਲ ਜ਼ਿਆਦਾ ਭੀੜ ਭੂੜ ਹੈ ਨਾ, ਭੀੜ ਭੂੜ ਹੋਊ ਤੇ ਫਿਰ ਬਾਕੀ ਤੁਸੀਂ ਤੁਹਾਡੇ ਨਾਲ ਨਚਾ ਦਾਂਗੇ, ਖੁਸ਼ ਰਹੋ ਤੁਸੀਂ।
ਨਹੀਂ ਨਹੀਂ, ਠੀਕ ਠੀਕ, ਕੋਈ ਨਹੀਂ, ਠੀਕ, ਚੱਲ ਠੀਕ ਹੈ, ਧੰਨਵਾਦ। okay ਓਕੇ।
Thank you, ਸਤਿ ਸ੍ਰੀ ਅਕਾਲ।
ਲੈ ਬਈ, ਹੁਣ ਆਊਗਾ ਨਜ਼ਾਰਾ। ਉਹ ਸਿੱਧਾ ਚਾਲੀ ਹਜ਼ਾਰ ਬਚਾ ਲਿਆ ਮੈਂ, ਮੰਨਦਾ ਫਿਰ ਮੇਰੇ ਦਿਮਾਗ ਨੂੰ।
ਦਿਮਾਗ ਦਾ ਤੇਰਾ ਮੰਨ ਗਿਆ ਮੈਂ, ਪਰ ਛੋਟੇ ਤੂੰ ਕਾਹਲੀ ਕਰ ਗਿਆ।
ਹਾਂ, ਉਹ ਕਾਹਲੀ ਕਾਹਦੀ ਯਾਰ ਹੈ, ਉਹ ਇੱਕ ਲੱਖ ਮੰਗਣ ਡਿਆ ਸੀ, ਦੂਜਾ ਅੱਸੀ ਮੰਗਣ ਡਿਆ ਸੀ, ਆ ਸੱਠ ਚ ਕੀਤਾ ਕਿ ਨਹੀਂ ਕੀਤਾ?
ਇਹੀ ਤੇ ਫਰਕ ਹੈ ਨਾ, ਜਿਹੜਾ ਇੰਨਾ ਸਸਤਾ ਮਾਲ ਹੁੰਦਾ ਨਾ, ਬਹੁਤਾ ਟਿਕਾਊ ਨਹੀਂ ਹੁੰਦਾ।
ਓਏ ਨਹੀਂ ਯਾਰ, ਇਹ ਨਾ ਜਿਹੜੇ ਬੰਦੇ ਹੁੰਦੇ ਨਾ ਵੱਡੇ ਡੀਜਿਆਂ ਵਾਲੇ, ਆਹੇ ਜੀ ਸਾਡਾ ਕੰਮ ਆ ਜੀ, ਅਸੀਂ ਲੈਨੇ ਇੰਨੇ ਆ, ਇਹ ਵਧਾ ਕੇ ਦੱਸਦੇ ਹੁੰਦੇ ਉੱਤੇ ਆ। ਹੁਣ ਸੱਠ ਹਜ਼ਾਰ ਚ ਆਪਾਂ ਨੂੰ ਸਭ ਕੁਝ ਮਿਲ ਰਿਹਾ ਜੀ।
ਇੱਕ ਗੱਲ ਸੁਣ ਲੈ ਮੇਰੀ, ਜਿਹਨੇ ਲੱਖ ਕਿਹਾ ਸੀ ਨਾ, ਉਹਨੇ ਤੇਰੀ ਇੱਕ ਵੀ ਸ਼ਰਤ ਨਹੀਂ ਮੰਨੀ, ਤੇ ਸੱਠ ਹਜ਼ਾਰ ਵਾਲਾ ਤੇਰੀਆਂ ਸਾਰੀਆਂ ਮੰਨ ਗਏ।
ਹੂੰ ਹੂੰ ਇਹੀ ਤਾਂ ਗੱਲ ਐ, ਇਹੀ ਤਾਂ ਗੱਲ ਐ ਵੀ ਜਿਹੜਾ ਸਾਰੀਆਂ ਸ਼ਰਤਾਂ ਮੰਨ ਗਿਆ, ਉਹ ਕੱਢੇ ਟੌਰ ਨਾਲ ਕਹਿੰਦਾ ਜੀ ਸਟੇਜ ਤੇ ਨਹੀਂ ਆਉਣਾ, ਨਾਲੇ ਇਹਨਾਂ ਨੂੰ ਡਾਂਸਰਾਂ ਨਹੀਂ ਕਹਿਣਾ ਹੈ। ਕਮਾਲ ਦੀ ਗੱਲ, ਡਾਂਸਰਾਂ ਨੂੰ ਡਾਂਸਰਾਂ ਨਾ ਕਹੀਏ ਤਾਂ ਹੋਰ ਕੀ ਕਹੀਏ?
ਭਾਜੀ ਉਹਨਾਂ ਦਾ ਕੰਮ ਬੋਲਦਾ ਵਾ, ਇਹਨਾਂ ਦਾ ਕੰਮ ਦਾ ਪਤਾ ਨਹੀਂ ਬੋਲਣਾ ਕਿ ਨਹੀਂ ਬੋਲਣਾ, ਤੈਨੂੰ ਇਹ ਗੱਲ ਦਾ ਨਹੀਂ ਪਤਾ।
ਉਹ ਤੂੰ ਹੁਣ ਨਾ ਬਾਜ਼ਾਰ ਤਰ੍ਹਾਂ ਨਾ ਪਾ, ਮੈਨੂੰ ਖੁੱਲ ਕੇ ਦੱਸ।
ਵੇਖ ਮੇਰੀ ਗੱਲ ਸੁਣੋ, ਉਹਨੇ ਲੱਖ ਰੁਪਈਆ ਮੰਗਿਆ, ਦੂਜੇ ਨੇ ਅੱਸੀ ਹਜ਼ਾਰ ਕਹਿਤਾ, ਇਹਨੇ ਸੱਠ ਕਹਿਤਾ, ਤੂੰ ਚੁੱਕਿਆ ਤੇ ਵੀਹ ਹਜ਼ਾਰ ਰੁਪਈਆ ਨੂੰ ਸਾਈ ਦੇਤੀ, ਉਹਨੇ ਖਰਚ ਜਾਣੀ ਆ।
ਹੂੰ ਹੂੰ ਹਾਂ, ਵਧੀਆ ਗੱਲ ਐ, ਦੇਣੀ ਐ।
ਬਾਕੀ ਕਿੰਨਾ ਬਚਿਆ ਤੇਰੇ ਕੋਲ?
ਬਾਕੀ ਚਾਲੀ।
ਚਾਲੀ ਬਚਿਆ ਨਾ ਬਾਕੀ ਦੇ ਕੋਲ।
ਹਾਂ,
ਜਦੋਂ ਉਹਨੇ ਗਰੁੱਪ ਲੈ ਕੇ ਆਉਣਾ ਵਾ, ਪਹਿਲੀ ਤੇ ਗੱਲ ਹੈ ਗਰੁੱਪ ਨੇ ਫੜ ਦੜ ਕੇ ਲਿਆਉਣਾ ਚਾਲੀ ਹਜ਼ਾਰ ਚ, ਇੱਧਰ ਉੱਧਰੋਂ ਕਰਕੇ, ਮੁੰਡੇ ਕੋਈ ਕੁੜੀ ਇੱਧਰੋਂ ਕਰਨੀ, ਮੁੰਡਾ ਇੱਧਰੋਂ ਕਰਨਾ, ਫਿਰ ਪਤਾ ਨਹੀਂ ਉਹਦਾ ਐਂਕਰ ਕਿੱਦਾਂ ਦਾ ਹੋਣਾ ਵਾ, ਪਿੱਛੇ ਐਲ ਡੀ ਬੋਲ ਚੱਲਣੀ ਵੀ ਕਿ ਨਹੀਂ, ਡੀਜੇ ਨੇ ਬੋਲਣਾ ਵੀ ਕਿ ਨਹੀਂ ਬੋਲਣਾ।
ਉਹ ਪਰ ਉਹ ਕਹਿੰਦਾ ਵੀ ਵਧੀਆ ਹੀ ਹੋਊਗਾ ਸਭ ਕੁਝ,
ਪਰ ਜੇ ਨਾ ਹੋਇਆ ਤੇ
ਤੇ ਫੇਰ ਆਪਾਂ ਉਹਦੇ ਛਿੱਤਰ ਫੇਰਾਂਗੇ।
ਛਿੱਤਰੇ ਆ ਗਈ ਨਾ ਗੱਲ, ਫਿਰ ਤਾਂ ਹੀ ਤੇ ਗੋਲੀ ਚੱਲਦੀ ਪੈਲਸਾਂ 'ਚ। ਵੇਖ ਪਹਿਲਾਂ ਇਹ ਕੰਮ ਸੋਚ ਸਮਝ ਕੇ ਕਰੋ। ਇਹ ਡੀਜੇ ਵਾਲੇ ਤੇ ਇੱਕ ਦੂਜੇ ਲੱਤਾਂ ਵੱਢਣ ਹੀ ਦਏ ਆ, ਹੂੰ ਨੁਕਸਾਨ ਆਪਣਾ ਕਰ ਰਹੇ ਆ। ਇਕੱਲੇ ਡੀਜੇ ਵਾਲਿਆਂ ਦਾ ਨੀ ਗਾ, ਇਹ ਘਰ ਬਣਾ ਲਾ, ਜੇ ਕਿਸੇ ਨੇ ਤੁਹਾਡੇ ਕੋਲ ਦੋ ਲੱਖ ਮੰਗਿਆ, ਦੂਜੇ ਨੇ ਕਹਿਣਾ ਮੈਂ ਡੇਢ 'ਚ ਬਣਾ ਦੂੰਗਾ। ਜੇ ਬੱਸ ਕਿਤੇ ਕਿਰਾਏ ਤੇ ਕੀਤੀ ਨਾ ਤੁਸੀਂ ਦਸ ਹਜ਼ਾਰ 'ਚ, ਉਹਨੇ ਕਹਿਣਾ ਮੈਂ ਅੱਠ 'ਚ ਲੈ ਜਾਊਂਗਾ। ਇਹ ਆਪਾਂ ਬਹੁਤ ਵੱਡਾ ਇੱਕ ਦੂਜੇ ਦਾ ਨੁਕਸਾਨ ਕਰ ਰਹੇ ਆ, ਇਹ ਨੁਕਸਾਨ ਤੋਂ ਬਚਣਾ ਚਾਹੀਦਾ ਵਾ। ਹੁਣ ਉੱਥੇ ਚਲੋ ਇਹਨਾਂ ਤੇ ਆਪਣਾ ਕੰਮ ਖਰਾਬ ਕੀਤਾ ਹੀ ਕੀਤਾ, ਜੇ ਆਪਣੀ ਹੋ ਗਈ ਲੜਾਈ, ਪੈ ਗਿਆ ਖੱਲਰ, ਕਿਸੇ ਨੇ ਕਹਿਣਾ ਕੁੜੀ ਕਾਲੀ ਆ, ਆਹ ਮੁੰਡਾ ਨਹੀਂ ਸਹੀ।
ਆਪਣਾ ਵਿਆਹ ਤੇ ਖਰਾਬ ਹੋ ਗਿਆ ਨਾ, ਤੇ ਵਿਆਹ ਇੱਕ ਵਾਰੀ ਹੋਣਾ।
ਪਰ ਯਾਰ ਤੇਰੀ ਗੱਲ ਮੈਂ ਮੰਨਦਾ, ਪਰ ਮੈਂ ਹੁਣ ਉਹਨਾਂ ਨੂੰ ਵੀਹ ਹਜ਼ਾਰ ਸਾਈ ਦੇਤੀ, ਤੇਰੇ ਸਾਹਮਣੇ ਤਾਂ ਸਾਈ ਪਾਈ ਉਹਨੂੰ।
ਇਹੀ ਤੇ ਤੂੰ ਗਲਤ ਕੀਤਾ।
ਹੂੰ ਚੱਲ ਕੋਈ ਨਹੀਂ, ਵੀਹ ਹਜ਼ਾਰ ਸਾਈ ਜਾਂਦੀ ਨਾ ਜਾਵੇ, ਤੂੰ ਏਦਾਂ ਕਰ, ਜਿਹੜਾ ਲੱਖ ਵਾਲਾ ਨਾ ਉਹਨੂੰ ਤੂੰ ਸਾਈ ਦੇ ਦੇ।
ਹੂੰ। ਹਾਂ, ਹੁਣ ਬਣੀ ਗੱਲ, ਕਿਉਂਕਿ ਬਾਰਕੋਡ ਹੈਗਾ ਵਾ ਉੱਥੇ, ਮੈਂ ਪਾਉਣਾ ਉਹਨੂੰ ਸਾਈ ਹੁਣ, ਕਿਉਂਕਿ ਖਰੀਆਂ ਚੀਜ਼ਾਂ ਨੂੰ ਹਮੇਸ਼ਾ ਰੱਖੋ। ਜਿਹੜੀ ਜਾਲੀ ਚੀਜ਼ਾਂ ਨਾ, ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰੋ ਤੁਸੀਂ।
ਸਹੀ ਕਿਹਾ। ਲਓ ਵੀ ਦੋਸਤੋ, ਸਾਡੀ ਤਾਂ ਮੱਤ ਤੇ ਪਰਦਾ ਪੈ ਗਿਆ ਸੀ, ਅਸੀਂ ਤਾਂ ਸਸਤੀ ਚੀਜ਼ ਵੇਖ ਕੇ ਡੁੱਲ ਗਏ ਵੀ ਚੱਲ ਉਹ ਲੱਖ ਵਾਲਾ ਪੈਸੇ ਜ਼ਿਆਦੇ ਮੰਗ ਰਿਹਾ, ਅੱਸੀ ਵਾਲਾ ਵੀ ਜ਼ਿਆਦੇ ਮੰਗ ਰਿਹਾ, ਆ ਸੱਠ ਵਾਲਾ ਸਸਤਾ, ਇਹ ਕਰ ਲੈਂਦੇ ਆ। ਪਰ ਮੇਰੇ ਬਾਈ ਨੇ ਮੈਨੂੰ ਸਾਰਾ ਦੱਸਿਆ ਵੀ ਜਿਹਦਾ ਕੰਮ ਹੈ ਉਹੀ ਕਰੋ, ਉਹਨੂੰ ਪ੍ਰੋਫੈਸ਼ਨਲ, ਉਹਨੂੰ ਪਤਾ ਵਾ ਵੀ ਕਿਹੜਾ ਚੀਜ਼ ਕੀ ਲੈ ਕੇ ਜਾਣੀ ਹੈ, ਕਿਹੜਾ ਗਰੁੱਪ ਕਿੱਥੇ ਲੈ ਕੇ ਜਾਣਾ ਹੈ। ਹੈਂ
ਨਾਲੇ ਉਹਨਾਂ ਦੇ ਕੰਮ ਵੇਖ ਕੀ ਸੀ, ਆਪ ਹੀ ਦੱਸ ਦੇ।
ਹਾਂ, ਨਾਲੇ ਉਹ ਕਹਿੰਦਾ ਮੈਂ ਹਲਵਾਈ ਆ, ਦੂਜਾ ਕਹਿੰਦਾ ਮੈਂ ਨਾਈ ਆ। ਅੱਜ ਕੱਲ ਤੇ ਟੈਂਪੂ ਵਾਲੇ ਗਰੁੱਪ ਖੋਲ ਕੇ ਬੈਠੇ, ਰਿਕਸ਼ੇ ਵਾਲੇ ਗਰੁੱਪ ਖੋਲ ਕੇ ਬੈਠੇ ਹੈ। ਜਿਹੜਾ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਹੁੰਦਾ, ਕਿਉਂਕਿ ਉਹ ਕੋਲ ਆਪਦਾ ਸਮਾਨ ਹੁੰਦਾ, ਆਪਦਾ ਡੀਜੇ ਹੁੰਦਾ, ਆਪਦਾ ਹੀ ਸਭ ਕੁਝ ਹੁੰਦਾ, ਉਹਨੂੰ ਪਤਾ ਵੀ ਮੈਂ ਕੰਮ ਕਿੱਦਾਂ ਭੁਗਤਾਉਣਾ।
ਹਾਂ। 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 ਕਿੱਦਾਂ ਭੁਗਤਾਉਣਾ ਵਾ।
ਵੀ ਦੋਸਤੋ, ਵਿਆਹਾਂ ਦਾ ਸੀਜ਼ਨ ਹਾਲੇ ਸ਼ੁਰੂ ਹੋਣਾ, ਠੀਕ ਹੈ ਜੀ, ਕਿਉਂਕਿ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਤੱਕ ਕੰਮ ਚੱਲਣਾ ਹੈ। ਜੇ ਤੁਸੀਂ ਵੀ ਸਾਡੇ ਵਰਗੀ ਗਲਤੀ ਕੀਤੀ ਨਾ, ਹੁਣੇ ਸੁਧਾਰ ਲਓ, ਨਹੀਂ ਤੇ ਤੁਹਾਡਾ ਵੀ ਫਿਰ ਇਹੀ ਹਾਲ ਹੋਣਾ ਵੀ ਸੱਦਿਆ ਕੀ ਤੇ ਆ ਕੀ ਗਿਆ
ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ, ਅਜੇ ਵੀ ਡੁੱਲਿਆ ਫਿਰਦਾ, ਕੁਝ ਨਹੀਂ ਵਿਗੜਿਆ।
ਹੈ। ਹਾਂ।